ਠੀਕ ਬਈ।
ਲਿਖ ਲਿਆ। ਆਪਾਂ ਪੁਲਿਸ ਤੋਂ ਨਾ ਉੱਥੇ ਟਾਂਡੇ ਉਹ ਲਵਾ ਲੈਣੀ ਆ ਨਾ ਜਿੱਥੋਂ ਆਪਾਂ ਨੂੰ
ਠੀਕ ਹੈ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸੰਗਤ ਜੀ, ਅੱਜ ਇੱਕ ਜਿਹੜੀ ਤੁਹਾਡੀ ਮੂਹਰੇ ਅਪੀਲ ਕਰਨੀ ਆ ਵੀ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਤਾਂ ਕਰਨੀ ਆ ਵੀ ਅਸੀਂ ਇਹਨਾਂ ਨੂੰ ਘਰ ਪਹੁੰਚਾਉਣਾ ਆ। ਇਹ ਸਾਡੇ ਪੰਜਾਬੀ ਵੀਰ ਆ, ਪੰਜਾਬ ਦੇ ਰਹਿਣ ਵਾਲੇ, ਪੰਜਾਬੀ ਠੇਠ ਬੋਲਦੇ ਪਏ ਆ ਤੇ ਆਪਣਾ ਪਿੰਡ ਵੀ ਦੱਸਦੇ ਆ, ਪਰ ਅਸੀਂ ਪਿੰਡ ਦੇ ਵਿੱਚੋਂ ਸਰਪੰਚ ਸਾਹਿਬ ਨੂੰ ਆਪਣੀ ਲਾਈਨ ਕਾਲ ਤੇ ਸਰਪੰਚ ਸਾਹਿਬ ਨੂੰ ਕਾਲ ਵੀ ਲਾਵਾਂਗੇ, ਪਰ ਉਹ ਕਹਿੰਦੇ ਵੀ ਸਾਡੇ ਪਿੰਡ ਦੇ ਨਹੀਂ ਹੈਗੇ।
ਹਾਂਜੀ।
ਪਰ ਜਿਹੜਾ ਕਨੀ ਉੱਥੇ ਦੱਸਦੇ ਪਿੰਡਾਂ ਦੇ, ਉਹ ਪਿੰਡ ਵੀ ਨਿਕਲਿਆ ਆ। ਪਰ ਸਾਨੂੰ ਇਵੇਂ ਲੱਗਦਾ ਵੀ ਕਈ ਵਾਰੀ ਬਹੁਤ ਚਿਰਾਂ ਤੋਂ ਪੁਰਾਣੇ ਕਈ ਵਾਰੀ ਪਿੰਡਾਂ ਦੇ ਵਿੱਚੋਂ ਬੰਦਾ ਗਵਾਚ ਜਾਂਦਾ, ਨਿਕਲ ਜਾਂਦਾ ਘਰੋਂ, ਤੇ ਕਾਫੀ ਸਮੇਂ ਬਾਅਦ ਜਦੋਂ ਹੁਣ ਬਜ਼ੁਰਗ ਹੋ ਗਏ ਆ ਤੇ ਹੁਣ ਜਿਹੜੇ ਕੰਮ ਨਹੀਂ ਹੁੰਦਾ, ਕਈ ਵਾਰੀ ਜਿਹੜੇ ਕੰਮ ਸਾਰੀ ਜ਼ਿੰਦਗੀ ਕਰਵਾ ਕੇ ਤੇ ਉਹ ਫਿਰ ਛੱਡ ਦਿੰਦੇ ਆ। ਤੇ ਸਾਨੂੰ ਇਹ ਲੱਗਦਾ ਵੀ ਕਿਤੇ ਬਹੁਤ ਪੁਰਾਣਾ ਇਹਨਾਂ ਨੂੰ ਘਰਾਂ ਦੇ ਵਿੱਚੋਂ ਮਤਲਬ ਨਿਕਲ ਗਏ ਆ ਤੇ ਹੁਣ ਉਹ ਕੰਮ ਦੇ ਲਾਇਕ ਨਹੀਂ ਹੈਗੇ ਤਾਂ ਉਹਨਾਂ ਨੇ ਬਾਹਰ ਛੱਡ ਦਿੱਤਾ।
ਇੱਕ ਸਾਲ ਦੇ ਵਿੱਚ ਗੱਲ ਕਰਨੀ ਹੈ, ਹੋਲਡ ਰੱਖਿਓ।
ਸਾਨੂੰ ਇਹ ਲੱਗਦਾ। ਬਾਕੀ ਸਰਪੰਚ ਸਾਹਿਬ ਨਾਲ ਅਸੀਂ ਗੱਲ ਜ਼ਰੂਰ ਕਰਾਂਗੇ। ਸਰਪੰਚ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਰਪੰਚ ਸਾਹਿਬ, ਇਹਨਾਂ ਨੇ ਪਿੰਡ ਦੱਸਿਆ, ਤੁਹਾਡਾ ਪਿੰਡ ਕਿਹੜਾ ਜੀ? ਹੈਲੋ, ਤੁਹਾਡਾ ਸਰਪੰਚ ਸਾਹਿਬ ਪਿੰਡ ਕਿਹੜਾ ਜੀ? ਤੁਹਾਡਾ ਪਿੰਡ ਕਿਹੜਾ?
ਲੱਖ।
ਤੁਸੀਂ ਕਹਿਣਾ ਤੁਹਾਡਾ ਨਾਮ ਕੀ ਆ?
ਗੁਰਦਾਸਪੁਰ।
ਹਾਂਜੀ,
ਸੁਖਦੇਵ।
ਸੁਖਦੇਵ। ਤੁਹਾਡੇ ਪਿਤਾ ਦਾ ਨਾਮ ਕੀ?
ਬੰਤਾ।
ਬੰਤਾ ਸਿੰਘ। ਇਹ ਸੁਖਦੇਵ ਸਿੰਘ ਆ ਜੀ, ਬੰਤਾ ਸਿੰਘ ਆ ਜੀ। ਤੁਹਾਨੂੰ ਫੋਟੋ ਆਈ ਹੋਣੀ ਆ, ਦੇਖਿਆ ਜੀ ਤੁਸੀਂ ਇਹਨਾਂ ਨੂੰ ਜਾਣਦੇ ਆ? ਕੋਈ ਤੁਹਾਡੇ ਪਿੰਡ ਕੋਈ ਕੰਮ ਕਰਦਾ ਹੋਵੇ ਪੁਰਾਣਾ ਕੋਈ ਜਾਂ ਇਦਾਂ ਤਾਂ ਨਹੀਂ ਕੋਈ ਹੈਗਾ?
ਇਹਨੇ ਚੰਨਣ ਸਿੰਘ ਦੱਸਿਆ ਸਰਪੰਚ।
ਇਹਨੇ ਕੋਈ ਚੰਨਣ ਸਿੰਘ ਸਰਪੰਚ ਹੋਇਆ ਤੁਹਾਡੇ ਪਿੰਡ 'ਚ ਕੋਈ? ਚੰਨਣ ਸਿੰਘ ਉਹ ਸਰਪੰਚ, ਫੇ ਉਹਨੇ ਨਾਂ ਲਿਆ ਜੀ ਚੰਨਣ ਸਿੰਘ। ਤੁਹਾਡੇ ਪਿੰਡ ਸਰਪੰਚ ਕਿਹੜਾ ਸੀਗਾ?
ਨਾ।
ਹਾਂ, ਉਹਨਾਂ ਦਾ ਨਾਮ ਲਿਆ ਜੀ, ਚੰਨਣ ਸਿੰਘ ਸਰਪੰਚ ਦਾ ਨਾਮ ਲਿਆ ਜੀ ਇਹਨੀ। ਹਾਂ, ਸਾਨੂੰ ਬੰਤਾ ਸਿੰਘ ਆ ਜੀ ਤੁਹਾਡੇ ਪਿੰਡ ਦੇ ਜੀ। ਪੂਰਾ ਇਹਨਾਂ ਦੱਸਣ ਡੇ ਆ ਸਰਪੰਚ ਸਾਹਿਬ ਆਲੇ ਦੁਆਲੇ ਨਾ। ਹਾਂਜੀ, ਪੂਰੇ ਦਾ ਨਾ ਦੇਖੋ ਗੌਰ ਨਾਲ ਜਰਾ ਕਿ ਮੈਂ ਤਦੇ ਹੀ ਅੱਜ ਲਾਈਵ ਚਲਾਇਆ, ਤੁਸੀਂ ਨਾ ਕਿਹਾ ਵੀ ਮੈਂ ਕਿਹਾ ਸ਼ਾਇਦ ਲੋਕਾਂ ਨੂੰ ਆਪਾਂ। ਹਾਂਜੀ ਹਾਂਜੀ। ਇਹ ਕਿਹੜਾ ਪਿੰਡ ਦੱਸਿਆ ਜੀ?
ਜੱਟ।
ਭੁੱਲੇ ਚੱਕ। ਕਿੱਥੇ ਪੈਂਦਾ ਇਹ?
ਗੁਰਦਾਸਪੁਰ।
ਗੁਰਦਾਸਪੁਰ ਏਰੀਏ 'ਚ। ਪੂਰਾ ਉਹਨਾਂ ਨੇ ਆਪਣਾ ਦੱਸਿਆ ਸਾਨੂੰ। ਪਹਿਲਾਂ ਤਾਂ ਅਸੀਂ ਸਰਪੰਚ ਸਾਹਿਬ ਨਾਲ ਪ੍ਰਦੀਪ ਕੀਤੀ ਸੀ ਕਾਲ ਤੇ ਸਰਪੰਚ ਮੌਜੂਦਾ ਸਰਪੰਚ ਹੈ ਨਾ।
ਸਰਪੰਚ ਸਾਹਿਬ ਨਾਲ, ਹਾਂਜੀ ਹਾਂਜੀ, ਮੌਜੂਦਾ ਸਰਪੰਚ ਹੈ ਜੀ। ਹਾਂਜੀ ਹਾਂਜੀ ਹਾਂਜੀ।
ਤੇ ਪਹਿਲਾ ਸਰਪੰਚ ਕਿਹੜਾ ਸੀ?
ਨਾ ਸਰਪੰਚ।
ਕਿਹੜਾ ਸੀ?
ਚੰਨਣ।
ਚੰਨਣ।
ਹੁਣ ਲਾਡੀ ਆ।
ਹੁਣ ਲਾਡੀ ਆ। ਹੁਣ ਲਾਡੀ ਸਰਪੰਚ ਆ, ਜਾਣਦੇ ਤੁਸੀਂ ਉਹਨੂੰ?
ਗੁਰਦਾਸਪੁਰ।
ਲਾਡੀ ਨੂੰ ਜਾਣਦੇ? ਲਾਡੀ ਨੂੰ ਜਾਣਦੇ? ਕਿੰਨਾ ਚਿਰ ਹੋ ਗਿਆ ਘਰੋਂ ਨਿਕਲਿਆਂ ਨੂੰ ਤੁਹਾਡੇ? ਤੁਸੀਂ ਘਰੋਂ ਕਿੰਨਾ ਚਿਰ ਹੋ ਗਿਆ ਨਿਕਲਿਆਂ ਨੂੰ?
ਐਮ।
ਕੀ ਕੰਮ ਕਾਰ ਕਰਦੇ ਸੀ ਤੁਸੀਂ?
ਕੌਣ?
ਠੀਕ ਆ।
ਇੰਨਾ ਨਹੀਂ ਬਹੁਤੀ ਗੱਲ ਕਰ।
ਤੇ ਇੰਨਾ ਨਹੀਂ ਬਹੁਤੀ ਗੱਲ ਕਰਦਾ ਨਾ ਆ ਏਕਮਕਾਰ ਬਣਿਆ ਨਾ। ਤੇ
ਸ਼ਾਮ ਨੂੰ।
ਗੱਲ ਪ੍ਰਦੀਪ, ਇਹ ਸਾਡੇ ਵੀਰ ਆ ਸਰਬੱਤ ਦਾ ਭਲਾ ਸੁਸਾਇਟੀ, ਮੇਰੇ ਵੱਡੇ ਭਰਾ ਦਵਿੰਦਰ ਸਿੰਘ ਮੂਨਕ, ਉਹਨਾਂ ਦੇ ਬੇਟਾ ਜੀ ਆ ਪ੍ਰਦੀਪ। ਹੁਣ ਮੇਰਾ ਵੱਡਾ ਭਰਾ ਥੋੜੇ ਦਿਨਾਂ ਤੋਂ ਜਿਹੜਾ ਸਿਹਤ ਠੀਕ ਨਾ ਹੋਣ ਕਾਰਨ ਉਹਨਾਂ ਦੀ ਵੀ ਸੰਗਤ ਮੂਹਰੇ ਜ਼ਰੂਰ ਅਸੀਂ ਅਪੀਲ ਕਰਦੇ ਹਾਂ ਵੀ ਅਰਦਾਸ ਬੇਨਤੀ ਜ਼ਰੂਰ ਕਰਿਓ ਗੁਰੂ ਸਾਹਿਬ ਦੇ ਚਰਨਾਂ 'ਚ, ਜਿਹੜਾ ਮੇਰਾ ਭਰਾ ਜਲਦੀ ਠੀਕ ਹੋ ਕੇ ਇਸ ਸੇਵਾ ਦੇ ਵਿੱਚ ਜਿਹੜਾ ਉਹ ਜ਼ਰੂਰ ਸੇਵਾਵਾਂ ਜਿਹੜੀਆਂ ਚੱਲ ਰਹੀਆਂ ਉਹਨਾਂ ਦੇ ਵਿੱਚ ਫਿਰ ਤੋਂ ਦੁਬਾਰਾ ਤੋਂ ਸ਼ੁਰੂਆਤ ਕਰੇ। ਕਾਫੀ 15 ਦਿਨ ਤੋਂ ਤਕਰੀਬਨ ਬਿਮਾਰ ਹੋਏ ਆ। ਹਾਂਜੀ ਸਰਪੰਚ ਸਾਹਿਬ, ਹਾਂਜੀ ਕਰਾਓ ਸਰਪੰਚ ਸਾਹਿਬ, ਆ ਕਰਿਓ, ਇਹਨਾਂ ਨਾਲ ਕਰਾਈਏ ਗੱਲ,
ਬੈਟਰੀ ਨਾ ਫੜੇ ਇੱਧਰ।
ਕਿਹਨਾਂ ਕਰਾਉਂਗੇ? ਹਾਂਜੀ ਸਤਿ ਸ਼੍ਰੀ ਅਕਾਲ ਜੀ। ਅਸੀਂ ਜੀ ਬਾਬਾ ਦੀਪ ਸਿੰਘ ਸੇਵਾਦਲ ਸੰਸਥਾ ਜੀ, ਸਾਨੂੰ ਨਾ ਇੱਕ ਬੰਦਾ ਮਿਲਿਆ ਜੀ, ਉਹਨੇ ਤੁਹਾਡਾ ਨਾਂ ਪਿੰਡ ਦਾ ਲਿਆ ਜੀ, ਤੇ ਉਹ ਹਾਂ ਭੁੱਲੇ ਚੱਕ ਨਾਂ ਲਿਆ, ਗੁਰਦਾਸਪੁਰ ਦੇ ਵਿੱਚ ਉਹ ਵੀ ਨਾਂ ਲਿਆ, ਫਿਰ ਸਰਪੰਚ ਚੰਨਣ ਦਾ ਨਾਂ ਲਿਆ, ਆਪਣਾ ਸਾਨੋ ਬੰਤਾ ਸਿੰਘ ਦੱਸਦੇ ਆ। ਇਹ ਕਿੱਡਾ ਕੁ ਪਿੰਡ ਆ ਜੀ ਤੁਹਾਡਾ? ਤੁਹਾਡਾ ਪਿੰਡ ਕਿੱਡਾ ਕੁ ਵੱਡਾ ਜੀ? 2600 ਵੋਟ ਆ, ਫਿਰ ਵੱਡਾ ਪਿੰਡ ਆ ਜੀ। ਤੁਸੀਂ ਨਾ ਇਹ ਤੁਹਾਡੇ ਪਿੰਡ ਦਾ ਹੀ ਆ ਜੀ, ਕਨਫਰਮ ਇਸ ਚੀਜ਼ ਦਾ, ਕਿਉਂਕਿ ਇਹਨਾਂ ਦੀਆਂ ਦੋ ਤਿੰਨ ਚੀਜ਼ਾਂ ਜਿਹੜੀਆਂ ਮੇਲ ਖਾ ਗਈਆਂ ਜੀ। ਸਰਪੰਚ ਵੀ ਮੇਲ ਖਾ ਗਿਆ, ਚੰਨਣ ਸਿੰਘ ਦੱਸਿਆ ਇਹ ਹੈਗਾ। ਫਿਰ ਪਿੰਡ ਭੁੱਲੇ ਚੱਕ ਆਪਾਂ ਕਈ ਮਤਲਬ 2-3 ਘੰਟੇ ਹੀ ਹੋ ਗਏ ਆ ਸਾਨੂੰ ਕਾਉਂਸਲਿੰਗ ਕਰਦਿਆਂ ਨੂੰ, ਪਿੰਡ ਸਹੀ ਹੈ ਜੀ ਇਹ। ਅਸੀਂ ਤਾਂ ਹੁਣ ਲਾਈਵ ਚਲਾਇਆ ਸੀਗਾ ਵੀ ਸ਼ਾਇਦ ਭੁੱਲੇ ਚੱਕ ਸਰਪੰਚ ਸਾਹਿਬ ਕਹਿੰਦੇ ਸਾਡੇ ਪਿੰਡ ਦੇ ਨਹੀਂ ਹੈਗਾ, ਅਸੀਂ ਕਿਹਾ ਸ਼ਾਇਦ ਕੋਈ ਪਛਾਣ ਸਕਦਾ ਤੇ ਜ਼ਰੂਰ ਆਪਾਂ ਸੋਸ਼ਲ ਮੀਡੀਆ ਜਰੀਏ ਬਹੁਤ ਬੰਦੇ ਮਿਲਾਏ ਆ। ਨਹੀਂ ਕਰਨੈਲ ਨਹੀਂ, ਸੁਖਦੇਵ। ਭਰਾ ਕਿੰਨੇ ਆ ਸੁਖਦੇਵ?
ਦੋ।
ਕੀ ਦੂਜੇ ਭਰਾ ਦਾ ਨਾਮ ਕੀ?
ਕਰਨੈਲ।
ਕਰਨੈਲ, ਦੂਜੇ ਭਰਾ ਦਾ ਨਾਮ ਕਰਨੈਲ ਆ ਜੀ। ਹੈਲੋ ਹੈਲੋ, ਕਿੰਨੇ ਭਰਾ ਤੁਸੀਂ? ਤਿੰਨ, ਦੋ ਕਿ ਤਿੰਨ? ਤਿੰਨ ਭਰਾ। ਤੀਜੇ ਦਾ ਨਾਮ ਕੀ? ਤਿੰਨ ਭਰਾ ਆ ਜੀ।
ਤਿੰਨ ਆ, ਤਿੰਨ ਦੱਸਿਆ।
ਬਸ ਤੁਸੀਂ ਟਿਕਾਣੇ ਪਹੁੰਚ ਗਏ ਆ ਜੀ, ਬਸ ਤੁਸੀਂ ਕਰੋ ਫ੍ਰੀ ਹੋ ਗਏ ਇੱਥੇ, ਤੁਸੀਂ ਕਿਤੇ ਬੈਠੇ ਹੋ ਜੀ, ਫ੍ਰੀ ਹੋ ਕੇ ਕਰੋ ਕਾਲ ਜੀ। ਹਾਂ ਕਰੋ, ਇਹਨਾਂ ਦੇ ਘਰ ਬਾਰੇ ਪਤਾ ਕਰਕੇ ਨਾ ਸਾਰਾ ਦੱਸੋ ਕਿੱਦਾਂ ਕੌਣ ਕੌਣ ਘਰ ਦੱਸੋ। ਲੱਭ ਗਏ ਜੀ, ਮੈਨੂੰ ਪਹੁੰਚ ਗਏ ਟਿਕਾਣੇ ਬਸ।
ਫੋਟੋ ਨਾ ਪ੍ਰਦੀਪ ਇੱਕ ਵਾਰੀ ਜਿੱਦਾਂ ਹੁਣ ਲਾਈਟ ਜਗਦੀ ਆ, ਥੋੜੀ ਜਿਹੀ ਫੋਟੋ ਕਲੀਅਰ ਜੀ ਖਿੱਚ ਕੇ ਫੋਟੋ ਪਾ ਦੇ।
ਹਾਂ ਕਿਉਂਕਿ ਕਾਫੀ ਦਿਨਾਂ ਤੋਂ ਹੋ ਗਿਆ, ਕਈ ਵਾਰ ਪਛਾਣ ਚ ਨਹੀਂ ਆਏ।
ਜਾਨ ਨਹੀਂ ਦਾੜੀ ਦੂੜੀ ਕੀ ਪਤਾ ਉਦੋਂ ਕੀ
ਸਹੀ ਗੱਲ ਹੈ।
ਹਾਂ
ਇਹ ਬਸ ਇਹ
ਸ਼ੇਵ ਵੀ ਕੀਤੀ
ਕੰਮ ਕੁਮ ਕਰਵਾਇਆ ਕਿਸੇ ਨੇ, ਕੰਮ ਕੁਮ ਕਰਵਾਉਣ ਦੇ ਲਈ ਕਿਸੇ ਨੇ ਨਾ ਕੀਤੀ ਹੈ।
ਉਹ ਅੱਜ ਦਿਨ ਇਦਾਂ ਦਾ ਹੋ ਗਿਆ ਨਹੀਂ ਤਾਂ ਸਾਡਾ ਸਗਾ ਇਰਾਦਾ ਅਸੀਂ ਕਿ ਨਲਾ ਦਈਏ, ਨਲਾ ਕੇ ਤੇ ਵੀ ਸ਼ੇਵ ਸ਼ੂਵ ਅਸੀਂ ਕਰਾ ਦੇਣੀ ਸੀਗੀ।
ਹਾਂ
ਹਾਂ,
ਹੂੰ ਤੇ ਫਿਰ ਜਦੋਂ ਆਪਾਂ ਉਧਰ ਟਾਂਡੇ ਇਲਾਕੇ ਦੇ ਕਿਤੇ ਵੀ ਕੋਈ ਇਹੋ ਜਿਹਾ ਸਾਡੇ ਵੀਰ ਜੀ ਹੋਣਗੇ ਦੁਕਾਨਾਂ ਲਾਗੇ, ਭਾਜੀ ਆਪਣੀਆਂ ਲਾਗੇ ਸੀਗੇ ਜੀ?
ਹਾਂਜੀ ਹਾਂਜੀ।
ਹਾਂਜੀ ਹਾਂਜੀ, ਇਹਨਾਂ ਨਾਲ ਸਾਡੀ ਫੋਟੋਗ੍ਰਾਫ ਦੀ, ਇਹਨਾਂ ਦੀ ਸਪੇਅਰ ਪਾਰਟ ਦੀ।
ਅੱਛਾ, ਕਾਹਦੀ ਦੁਕਾਨ ਹੈ ਜੀ ਆਪਣੀ ਉੱਥੇ? ਸਪੇਅਰ ਪਾਰਟ ਦੀ। ਅੱਛਾ ਜੀ। ਤਾਂ ਉਹ ਕਿੱਦਣ ਦੇ ਆਏ ਉੱਥੇ?
ਤੇ 2-3 ਦਿਨ ਹੋ ਗਏ ਉੱਥੇ ਜਾਣੇ, ਸਾਡੇ ਲਾਗੇ ਘੁੰਮਦਿਆਂ ਨੂੰ, ਉੱਥੇ ਵੀ ਉੱਥੇ ਹੀ ਲੰਮੇ ਪੈ ਜਾਣਾ।
ਹਾਂਜੀ
ਹੂੰ।
ਰਾਤ ਵੀ ਉੱਥੇ ਵੀ ਰੋਟੀ ਪਾਣੀ ਇਹਨੂੰ ਖਿਲਾਉਂਦੇ ਰਹੇ ਉੱਥੇ।
ਅੱਛਾ ਜੀ।
ਹਾਂਜੀ ਹਾਂਜੀ ਹਾਂਜੀ।
ਲਾਗੇ ਦੁਕਾਨ ਵਾਲੇ ਜਿਹਦਾ ਅਸੀਂ ਜੋ ਵੀ ਖਾਣਾ ਪੀਣਾ ਨੂੰ ਖਿਲਾਉਂਦੇ ਰਹੇ। ਅੱਜ ਫਿਰ ਇਹਨਾਂ ਨਾਲ ਗੱਲ
ਹੈਗਾ
ਚਲੋ
ਕੀਤੀ ਆ।
ਦਿਮਾਗੀ ਤੌਰ ਤੇ ਠੀਕ ਨਹੀਂ ਹੈਗਾ ਪੂਰਾ,
ਦੇਖਦੇ ਆ ਮਾੜਾ ਜਿਹਾ,
ਹਾਂ,
ਦਿਮਾਗੀ ਤੌਰ ਤੇ
ਚੱਲਣ ਡਈ ਆ ਲਾਈਵ
ਅੱਜ
ਵੀ ਉਹ
'ਚ,
ਫਿਰ।
ਸਹੀ ਨਹੀਂ ਆਪਣੇ ਬਾਰੇ।
ਮੈਂ ਬਾਅਦ ਚ ਕਰਦਾ।
ਪਹਿਲਾਂ ਤੇ ਇਹਨਾਂ ਨੂੰ ਕੁਝ ਦੱਸਿਆ, ਪਿੰਡ ਦਾ ਬਾਪ ਦਾ ਨਾਮ ਵੀ ਨਹੀਂ ਦੱਸਿਆ ਸੀ, ਪਰ ਕੁਝ ਦੱਸਿਆ ਇਹਨਾਂ ਨੇ। ਪ੍ਰਦੀਪ ਨੇ ਚਲੋ ਛਾਣਬੀਣ ਕੀਤੀ ਤੇ ਚਲੋ ਸਰਪੰਚ ਦਾ ਨੰਬਰ ਮਿਲ ਗਿਆ, ਪਰ ਉਹਨਾਂ ਨੇ ਪਹਿਲਾਂ ਕਿਹਾ ਨਹੀਂ ਸਾਡੇ ਪਿੰਡ ਦਾ ਨਹੀਂ ਹੈਗੇ। ਫਿਰ ਸਰਪੰਚ ਦਾ ਨਾਮ ਲਿਆ ਚੰਨਣ, ਤੇ ਉਸ ਤੋਂ ਬਾਅਦ ਪਤਾ ਲੱਗਾ। ਤੇ ਹੁਣ ਇਹਨੂੰ ਅਸੀਂ ਚਲੋ ਅਸੀਂ ਇਹੀ ਕਹਿੰਦੇ ਹੁੰਦੇ ਆ ਵੀ ਜਦੋਂ ਸੋਸ਼ਲ ਮੀਡੀਆ ਦੇ ਜ਼ਰੀਏ ਅਸੀਂ ਬਹੁਤ ਵੀਰ ਬਜ਼ੁਰਗ ਅਸੀਂ ਘਰਾਂ 'ਚ ਪਹੁੰਚਾ ਚੁੱਕੇ ਆ। ਸਾਨੂੰ ਤੁਹਾਡੇ ਸਾਰੀ ਸੰਗਤ ਤੇ ਮਾਣ ਆ। ਜਦੋਂ ਸਾਨੂੰ ਇਦਾਂ ਦਾ ਪੰਜਾਬ ਦਾ ਕੋਈ ਮਿਲੇ ਤਾਂ ਸਾਨੂੰ ਲੱਗਦਾ ਹੁੰਦਾ ਵੀ ਤੁਸੀਂ ਸਾਰੇ ਪੰਜਾਬ ਦੇ ਕੋਨੇ-ਕੋਨੇ 'ਚ ਤੁਸੀਂ ਵੀਡੀਓ ਪਹੁੰਚਾ ਦੇਣੀ ਤੇ ਉਹ ਪਰਿਵਾਰ 'ਚ ਜ਼ਰੂਰ ਜਾਊਗਾ। ਇਦਾਂ ਦਾ ਮਾਣ ਇਹ ਤੁਸੀਂ ਸੰਗਤ ਦੇ ਪਿਆਰ ਦੇ ਨਾਲ ਹੀ ਆ। ਤੇ ਇਹਨਾਂ ਦਾ ਪਰਿਵਾਰ ਤਕਰੀਬਨ ਮੈਨੂੰ ਲੱਗਦਾ ਭੁੱਲੇ ਚੱਕ ਪਿੰਡ ਗੁਰਦਾਸਪੁਰ ਦੇ ਵਿੱਚ ਤਕਰੀਬਨ ਸ਼ੋਰ ਹੋ ਹੀ ਚੁੱਕਾ ਆ ਵੀ ਉਸੇ ਪਿੰਡ ਦੇ ਰਹਿਣ ਵਾਲੇ ਆ। ਬਾਕੀ ਤੁਹਾਡਾ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਗੁਰ ਆਸਰਾ ਸੇਵਾ ਘਰ ਚੱਲ ਰਿਹਾ, ਜਿੱਥੇ ਲਵਾਰਸਾਂ ਅਨਾਥਾਂ ਦੀ ਬੇਸਹਾਰਿਆਂ ਦੀ ਸੇਵਾ ਸੰਭਾਲ ਹੁੰਦੀ ਆ। ਇਹੋ ਜਿਹਾ ਵੀਰ ਕੋਈ ਵੀ ਮਜਬੂਰ, ਕੋਈ ਮੈਂਟਲੀ, ਕੋਈ ਉੱਥੇ ਤੁਹਾਡੇ ਲਾਗੇ ਛਾਗੇ ਜ਼ਰੂਰ ਹੋ ਸਕਦਾ, ਜ਼ਰੂਰ ਆਪਾਂ ਹੈਲਪ ਕਰੀਏ। ਜਿਵੇਂ ਭਾਜੀ ਹੁਣੀ ਜ਼ਰੂਰ ਆਪਣਾ ਉੱਥੇ ਇਹਨੇ ਪੁੱਛਿਆ ਤੇ ਇਹਨੇ ਪ੍ਰਦੀਪ ਨਾਲ ਕਨੈਕਟ ਕੀਤਾ, ਮੇਰੇ ਵੱਡੇ ਭਰਾ ਦਵਿੰਦਰ ਸਿੰਘ ਨਾਲ, ਉਹਨਾਂ ਨਾਲ ਕਨੈਕਟ ਕੀਤਾ। ਉਹਨਾਂ ਨੇ ਫਿਰ ਪ੍ਰਦੀਪ ਦੀ ਡਿਊਟੀ ਲਾਈ ਆ, ਕਿਉਂਕਿ ਮੈਂ ਜਿਵੇਂ ਦੱਸਿਆ ਉਹ ਬਿਮਾਰ ਚੱਲ ਰਹੇ ਤੇ ਲੈ ਕੇ ਹੁਣ ਇੱਥੇ ਪਹੁੰਚੇ ਆ ਤੇ ਇਹਨਾਂ ਨੂੰ ਹੁਣ ਜਲਦ ਘਰ ਵਿੱਚ ਪਹੁੰਚਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ।